ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਵੇਂ ਹੋ ਜੀ ਤੁਸੀਂ ਸਭ? ਠੀਕ ਠਾਕ ਹੋ? ਉਮੀਦ ਕਰਦੇ ਹਾਂ ਤੁਸੀਂ ਸਭ ਠੀਕ ਠਾਕ ਹੋਵੋਗੇ। ਵਾਹਿਗੁਰੂ ਸਭ ਨੂੰ ਚੜ੍ਹਦੀ ਕਲਾ ਬਖਸ਼ਣ ਜੀ। ਲਓ ਜੀ, ਆਪਾਂ ਚੱਲੇ ਆਂ ਧਾਰਾਂ ਕੱਢਣ। ਆ ਗਿਆ ਪਸ਼ੂਆਂ ਵੱਲ ਜੀ। ਇੱਕ ਭੈਣ ਨੇ ਪੁੱਛਿਆ ਸੀ ਵੀ ਤੁਸੀਂ ਫੀਡ ਕਿਹੜੀ ਪਾਉਂਦੇ ਆ? ਅਸੀਂ ਜੀ ਪਾਉਂਦੇ ਆ ਸ਼ੁੱਧ ਗੋਲਡ ਸੰਤੁਲਿਤ ਪਸ਼ੂ ਖੁਰਾਕ, ਤੇ ਘਰ ਦੀ ਫੀਡ ਵੀ ਅਸੀਂ ਫਿਆ ਲਈ ਦੀ। ਹੁਣ ਥੋੜਾ ਜਿਹਾ ਜੌਹਲ ਸਾਹਿਬ ਹੁਣੀ ਬਿਜੀ ਸੀਗੇ, ਤਾਂ ਕਰਕੇ ਉਹ ਆਪਣੇ ਕੋਲ ਨਹੀਂ ਹਜੇ ਫਿਆ ਹੋਈ। ਤੇ ਇਹ ਆ ਜੀ ਚੂਰੀ, ਮੈਂ ਤੁਹਾਨੂੰ ਦਿਖਾ, ਇੱਧਰ ਆਪਾਂ ਪਾ ਕੇ ਰੱਖਿਆ। ਇਹ ਕੌਲੇ ਜਿਹੜੇ ਆ, ਇੱਕ ਪਸ਼ੂ ਨੂੰ ਤਿੰਨ ਤਿੰਨ ਕੌਲੇ ਦੋਨੋਂ ਟਾਈਮ ਚੋਣ ਵੇਲੇ ਪਾਈਦੇ ਆ, ਤੇ ਜਦੋਂ ਆਪਾਂ ਧਾਰਾਂ ਕੱਢਣੀਆਂ ਹੁੰਦੀਆਂ ਉਦੋਂ ਤਿੰਨ ਤਿੰਨ ਕੌਲੇ ਇੱਕ ਗਾਈ ਨੂੰ ਪਾਈਦੇ, ਚਾਹੇ ਮੱਝ ਆ ਚਾਹੇ ਗਾਈਆਂ ਆ। ਤਿੰਨ ਕੌਲੇ ਸਵੇਰ ਨੂੰ, ਤਿੰਨ ਕੌਲੇ ਸ਼ਾਮ ਨੂੰ। ਤੇ ਹੁਣ ਆਪਾਂ ਚੋਨੇ ਆ ਜੀ ਧਾਰਾਂ। ਇਹ ਦੇਖੋ ਜੀ, ਆਪਾਂ ਇੱਕ ਕੌਲਾ ਪਾਤਾ, ਦੋ ਪਾਤੇ ਤੇ ਤਿੰਨ ਪਾਤੇ। ਲਈ ਚੱਲੋ ਜੀ। ਇਹ ਜਿਹੜੀ ਫੀਡ ਹੈ ਜੀ, ਇਹਦੇ ਨਾਲ ਫੈਟ ਵੀ ਬਹੁਤ ਵਧੀਆ ਆਉਂਦੀ ਦੁੱਧ ਦੀ, ਘੇ ਘੂ ਸੋਹਣਾ ਨਿਕਲਦਾ ਗਾਈਆਂ ਦਾ ਵੀ, ਮੱਝਾਂ ਨਾਲੋਂ ਵੱਧ ਘੇ ਆ। ਹਟ ਜਾ। ਇਹ ਕਮਲੀਏ। ਹਟ ਫੇ, ਸੁਦਾ ਹੋਇਆ ਤੈਨੂੰ।
ਸਵਾਗਤ ਹੈ ਜੀ ਸਾਰਿਆਂ ਦਾ ਆਪਣੇ ਚੈਨਲ ਤੇ। ਹੋਰ ਸੁਣਾਓ, ਕਿਵੇਂ ਹੋ ਤੁਸੀਂ ਸਭ? ਤੇ ਧੰਨਵਾਦ ਜੀ ਸਾਰਿਆਂ ਦਾ ਬਹੁਤ ਬਹੁਤ, ਜੋ ਵੀ ਆਪਣੇ ਚੈਨਲ ਤੇ ਆਉਂਦੇ। ਜੋ ਵੀ ਚੈਨਲ ਤੇ ਪਹਿਲੀ ਵਾਰੀ ਆਏ ਆ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਲਓ ਜੀ, ਅੱਜ ਦੀ ਵੀਡੀਓ ਆਪਾਂ, ਅੱਜ ਧਾਰਾਂ ਮੈਂ ਇਕੱਲੀ ਨੇ ਚੋਈਆਂ ਆ, ਕਿਉਂਕਿ ਜੌਹਰ ਸਾਹਿਬ ਗਏ ਸੀ ਭਤੀਜੀ ਮੇਰੀ ਨੂੰ ਲੈਣ, ਉਹਨੇ ਆਉਣਾ ਸੀਗਾ। ਗੱਡੀ ਕਹਿੰਦੀ ਫੁੱਫੜ ਜੀ ਮੈਂ ਸਿੱਖਣੀ ਆ ਤੇ ਮੈਨੂੰ ਲੈ ਜਾਓ। ਫਿਰ ਉਹਦਾ ਡੈਡੀ ਕਹਿੰਦਾ ਸੀ ਮੈਂ ਛੱਡ ਜਾਂਦਾ ਗੱਡੀ, ਤੇ ਇਹ ਕਹਿੰਦੇ ਵੀ ਕਦੇ ਰੱਛ ਵਿੱਚ ਚਲਾਈ ਨਹੀਂ, ਕੋਈ ਨਹੀਂ ਮੈਂ ਆ ਜਾਂਦਾ। ਤੇ ਇਹ ਫਿਰ ਚੱਲ ਗਏ ਸੀ, ਲੈ ਆ ਜਾ ਕੇ। ਚਲੋ ਗੱਡੀ ਪਹਿਲਾਂ ਸਾਡੀ ਹੋਈ ਸੀ ਖਰਾਬ ਜੀ, ਹੁਣ ਬਣਾ ਲਈ ਆ, ਸਿੱਖ ਲਊਗੀ। ਇੱਧਰ ਜੌਹਰ ਸਾਹਿਬ ਹੁਣੀ ਲੱਗ ਪਏ ਦੁੱਧ ਪਿਲਾਉਣ ਬਿੱਲੇ ਨੂੰ। ਇਹਦਾ ਨਾਂ ਜੀ ਅਸੀਂ ਬਿੱਲਾ ਹੀ ਰੱਖ ਲਿਆ। ਸ਼ਾਮ ਦੀ ਰੂਟੀਨ ਆ। ਇਹ ਆ ਗਏ ਸੀ ਜੇ ਮੇਰੀ ਗਾਈਆਂ ਚੋਂਦੀ ਚੋਂਦੀ ਦੋਨੇ ਜਾਣੇ। ਲਓ ਜੀ, ਆਪਾਂ ਬਿੱਲੇ ਦੇ ਪੀਣ ਜੋਗਾ ਦੁੱਧ ਕੱਢ ਦਿੱਤਾ ਸੀ ਪਹਿਲਾਂ, ਤੇ ਹੁਣ ਨਾਲੋਂ ਨਾਲ ਡੋਲਣੀ 'ਚ ਪਾਈ ਜਾਵਾਂ, ਕਿਉਂਕਿ ਗਾਈਂ ਲੱਤਾਂ ਜਿਹੀਆਂ ਹਿਲਾਈ ਜਾਂਦੀਆਂ ਰਹਿੰਦੀਆਂ। ਸ਼ਾਮ ਨੂੰ ਮੱਖ ਜਿਹੀ ਥੋੜ੍ਹੀ ਜਿਹੀ ਹੈਗੀ ਆ ਤੇ ਇੱਦਾਂ ਡਰ ਲੱਗਦਾ ਰਹਿੰਦਾ ਆ। ਕੁੜੀ ਵੀ ਮੈਨੂੰ ਹੱਸਦੀ ਸੀ, ਭੂਆ ਜੀ ਤੁਸੀਂ ਇੰਨੀ ਦੂਰ ਕਾਹਤੇ ਬਾਲਟੀ ਰੱਖਦੇ? ਮੈਂ ਕਿਹਾ ਦੁੱਧ ਡੋਲਣਾ ਥੋੜ੍ਹਾ ਪੁੱਤ। ਜੌਹਰ ਸਾਹਿਬ ਹੁਣੀ ਲੱਗੇ ਪੱਠੇ ਲਾਹ ਕੇ ਰੇਹੜੇ ਤੋਂ ਕੁਤਰਨ। ਪੱਠਿਆਂ ਵਾਲੀ ਮਸ਼ੀਨ ਦੁਆਲੇ ਤਾਂ ਹਜੇ ਖਲਾਰਾ ਜਿਹਾ, ਕਿਉਂਕਿ ਪਾਉਂਦੇ ਆ ਪੱਠੇ ਚੱਕ ਚੱਕ ਪਸ਼ੂਆਂ ਨੂੰ ਹਜੇ ਕੁਤਰ ਕੁਤਰ ਕੇ। ਹੁਣ ਪੱਠੇ ਹੋਏ ਜੀ ਇੱਕਦਮ ਜ਼ਿਆਦੇ, ਤੇ ਹੁਣ ਸੁਧੇ ਹੀ ਪਾਉਂਦੇ ਹੁੰਦੇ ਆ, ਥੋੜ੍ਹੀ ਵਿੱਚ ਤੂੜੀ ਰਲਾਉਂਦੇ ਆ। ਪਹਿਲਾਂ ਥੋੜ੍ਹੇ ਛੋਟੇ ਸੀ, ਹੱਥ ਲਾਇਆ ਨਾ, ਤੇ ਹੁਣ ਇੱਕਦਮ ਹੀ ਹੋ ਗਿਆ ਜ਼ਿਆਦੇ। ਪਸ਼ੂ ਵੀ ਭਕਲ ਜਾਂਦੇ ਜਦੋਂ ਸੁਧੇ ਹਰੇ ਤੋਂ ਤਾਂ। ਉਹ ਵੀ ਹੁਣ ਥੋੜ੍ਹੇ ਤੂੜੀ ਵਾਲੇ ਭਾਲਦੀਆਂ ਵੀ ਸਾਨੂੰ ਤੂੜੀ ਵਾਲੇ ਪਾਓ। ਲਓ ਜੀ, ਇੱਥੇ ਹੁਣ ਮੈਂ ਧਾਰਾਂ ਕੱਢ ਕੇ ਹਟੀ ਸੀ, ਹੈ ਨਹੀਂ ਸੀ ਪਸ਼ੂਆਂ ਮੂਹਰੇ ਬਾਹਲੇ ਪੱਠੇ, ਥੋੜ੍ਹੇ ਥੋੜ੍ਹੇ ਸੀਗੇ ਜਿਨ੍ਹਾਂ ਤੇ ਫੀਡ ਪਾਈ ਆ, ਤੇ ਹੁਣ ਹੋਰ ਥੋੜ੍ਹੇ ਥੋੜ੍ਹੇ ਪਾ ਦੇਣਗੇ ਪੰਡ ਪੰਡ ਪਸ਼ੂਆਂ ਨੂੰ। ਹੋਰ ਜੀ, ਵੀਡੀਓ ਨੂੰ ਫੁੱਲ ਵਾਚ ਕਰਿਆ ਕਰੋ ਜੀ ਸਾਰੇ ਜਾਣੇ, ਰਿਕੁਐਸਟ ਹੈ ਸਾਰਿਆਂ ਨੂੰ। ਇਸੇ ਤਰ੍ਹਾਂ ਆਪਣਾ ਸਾਥ ਤੇ ਸਪੋਰਟ ਬਣਾਈ ਰੱਖਿਓ। ਲਓ ਜੀ, ਇਹ ਵੀ ਗਾਈ ਆਪਾਂ ਚੋ ਲਈ, ਤੇ ਹੁਣ ਆਪਾਂ ਇੱਥੇ ਦੁੱਧ ਜਿਹੜਾ ਘਰ ਰੱਖਣਾ ਉਹ ਰੱਖਾਂਗੇ, ਜਿੰਨਾ ਕੁ ਰੱਖਣਾ ਆ, ਦੋਨਾਂ ਗਾਈਆਂ ਦਾ ਮਿਕਸ ਜਿਹਾ ਕਰਕੇ, ਤੇ ਜਿਹੜਾ ਡੈਰੀ 'ਚ ਪਾਉਣਾ ਉਹ ਡੈਰੀ 'ਚ ਡੋਲਣੀਆਂ ਵਿੱਚ ਪਾ ਦੇਵਾਂਗੇ।
ਇੱਥੇ ਲੱਗੇ ਸੀ ਪੱਠਿਆਂ 'ਚੋਂ ਗੰਦਲਾਂ ਕੱਢ ਕੱਢ ਖਾਣ। ਇਹ ਦੇਖੋ ਜੀ, ਇੱਦਾਂ ਹੱਥ 'ਤੇ ਪੱਠੇ ਰੱਖੋ ਤਾਂ ਬੜੇ ਖਾਂਦਾ ਆ, ਜੇ ਕੜਾਹੀਏ 'ਚ ਉੱਦਾਂ ਮੂਹਰੇ ਪਾ ਕੇ ਰੱਖਦੀ ਆ ਲੁਹਾਂਡੇ 'ਚ ਤਾਂ ਖਾਂਦਾ ਹੀ ਨਹੀਂ। ਇੱਦਾਂ ਹੱਥ 'ਤੇ ਚਾਰਦੇ ਆ ਤਾਂ ਬੜੇ ਸੋਹਣੇ ਖਾਂਦਾ। ਬਹੁਤ ਇਹਦਾ ਤੇਹ ਆਉਂਦਾ, ਸੋਹਣਾ ਬਹੁਤ ਆ। ਮੈਨੂੰ ਤਾਂ ਨਿਆਣਿਆਂ ਵਾਂਗੂ ਤੇਹ ਆਉਂਦਾ ਇਹਦਾ। ਇੱਥੇ ਆਪਾਂ ਰਸੋਈ ਵਿੱਚ ਆ ਗਏ ਸੀਗੇ, ਇੱਥੇ ਲੱਗ ਪਏ ਸੀ ਭਾਂਡੇ ਮਾਂਜਣ। ਅੱਜ ਮੈਨੂੰ ਥੋੜ੍ਹਾ ਜਿਹਾ ਹੌਸਲਾ ਆਇਆ ਵੀ ਕੁੜੀ ਆਈ ਆ ਤੇ ਉਹਨੇ ਨਾਲ ਚਲੋ ਵੀਡੀਓ ਵੀ ਬਣਾ ਦੇਣੀ ਆ ਤੇ ਦੂਜਾ ਮਾੜਾ ਮੋਟਾ ਨਿਆਣਾ ਹੱਥ ਪੱਲਾ ਮਰਵਾਉਂਦਾ। ਅੱਜ ਦਾ ਦਿਨ ਤਾਂ ਰੈਸਟ ਕਰਾਉਂਗੀ ਇਹਨੂੰ, ਕਿਉਂਕਿ ਚਲੋ ਅੱਜ ਪ੍ਰਾਹੁਣੀ ਆਈ ਆ ਇਹ, ਕੱਲ੍ਹ ਨੂੰ ਫਿਰ ਵਿਚਾਰੀ ਨੇ ਆਪੇ ਲੱਗ ਪੈਣਾ ਕਰਨ ਕੰਮ। ਇੱਥੇ ਆਲੂ ਇੱਕ ਰਹਿ ਗਿਆ ਸੀ ਕੱਟਣ ਤੋਂ, ਉਹ ਕੱਟਦੀ ਸੀ। ਲਓ ਜੀ, ਆਪਾਂ ਪਾ ਲਿਆ ਜੀਰਾ। ਇੱਥੇ ਬਣਾਵਾਂਗੇ ਆਪਾਂ ਆਲੂ ਬੈਂਗਣਾਂ ਦੀ ਸਬਜ਼ੀ। ਘਰ ਦੇ ਬੈਂਗਣ ਹੋਏ ਸੀਗੇ, ਫਿਰ ਮੈਨੂੰ ਅਰਜਨ ਨੇ ਜਾ ਕੇ ਲਿਆਤੇ ਸੀ ਖੂਹ ਤੋਂ। ਜੌਹਲ ਸਾਹਿਬ ਤਾਂ ਹੈ ਨਹੀਂ ਸੀਗੇ ਘਰ, ਗਏ ਸੀ ਪੇਕਿਆਂ ਮੇਰਿਆਂ ਨੂੰ। ਤੇ ਹੁਣ ਤੜਕਾ ਲਾਉਣ ਲੱਗੇ ਆਪਾਂ ਸਬਜ਼ੀ ਨੂੰ। ਇੱਥੇ ਆਪਾਂ ਮਿਰਚਾਂ ਵੀ ਗ੍ਰਾਈਂਡ ਕਰਤੀਆਂ ਸੀ, ਪਿਆਜ਼ ਥੋੜ੍ਹੇ ਜਿਹੇ ਭੁੱਜ ਗਏ ਸੀਗੇ। ਸਪੀਡ ਆਪਾਂ ਵੀਡੀਓ ਦੀ ਥੋੜ੍ਹੀ ਜਿਹੀ ਤਾਂ ਵਧਾਈ ਹੈ ਜੀ, ਵੀਡੀਓ ਕਾਫੀ ਲੰਬੀ ਹੋ ਜਾਂਦੀ ਫਿਰ, ਤਾਂ ਕਰਕੇ ਆਪਾਂ ਸਪੀਡ ਵਧਾ ਲਈ ਸੀ। ਲਓ ਜੀ, ਟਮਾਟਰ ਵੀ ਪਾ ਦਿੱਤਾ ਤੇ ਇੱਥੇ ਲੂਣ ਪਾ ਕੇ ਤਾਂ ਹੁਣ ਆਪਾਂ ਢੱਕ ਦਾਂਗੇ ਥੋੜ੍ਹੇ ਟਾਈਮ ਲਈ। ਉਨਾ ਚਿਰ ਆਪਾਂ ਧਨੀਆ ਕੱਟ ਲੈਂਦੇ ਹਾਂ। ਧਨੀਆ ਜੀ ਮੈਂ ਜਿਹੜੀ ਤਰੀ ਵਾਲੀ ਸਬਜ਼ੀ ਹੋਵੇ ਉਹਦੇ 'ਚ ਥੋੜ੍ਹਾ ਜਿਹਾ ਬਰੀਕ ਕੱਟਦੀ ਹੁੰਦੀ ਹਾਂ, ਜਿਹੜੀ ਇੱਦਾਂ ਦੀ ਸਬਜ਼ੀ ਹੋਵੇ ਥੋੜ੍ਹਾ ਮੋਟਾ ਕੱਟ ਕੇ ਪਾਉਂਦੀ ਹੁੰਦੀ ਹਾਂ। ਜਦੋਂ ਆਪਾਂ ਦਾਲ ਜਾਂ ਤਰੀ ਵਾਲੀ ਸਬਜ਼ੀ ਬਣਾਉਣੀ ਉਦੋਂ ਤੋਂ ਜ਼ਿਆਦਾਤਰ ਤੜਕੇ ਵਿੱਚ ਧਨੀਆ ਭੁੰਨਣਾ ਪੈਂਦਾ, ਕਿਉਂਕਿ ਜੌਹਲ ਸਾਹਿਬ ਇੱਦਾਂ ਖਾਂਦੇ ਨਹੀਂ। ਜਦੋਂ ਹੁਣ ਇੱਦਾਂ ਸਬਜ਼ੀ ਬਣਾਉਣੀ ਆ ਤੇ ਜਦੋਂ ਆਪਾਂ ਸਬਜ਼ੀ ਕੜਾਹੀ ਵਿੱਚ ਪਾਉਣੀ, ਨਾਲ ਫਿਰ ਉੱਪਰ ਧਨੀਆ ਨਾਲ ਹੀ ਪਾ ਦੇਣਾ। ਘਰ ਦੀ ਸਬਜ਼ੀ ਰੇਹ ਸਪਰੇਅ ਤੋਂ ਬਗੈਰ ਹੁੰਦੀ ਜੀ, ਬਣਦੀ ਬਹੁਤ ਸਵਾਦ ਆ। ਇੰਨੇ ਸੋਹਣੇ ਲਹਿਰੇ ਲਹਿਰੇ ਸੀਗੇ ਬੈਂਗਣ। ਲਓ ਜੀ, ਆਪਾਂ ਮਿਰਚ ਤੇ ਹਲਦੀ ਵੀ ਪਾ ਲਈ ਸੀਗੀ। ਥੋੜ੍ਹਾ ਜਿਹਾ ਪਾਵਾਂਗੇ ਪਾਣੀ, ਕਿਉਂਕਿ ਸਬਜ਼ੀ ਜਦੋਂ ਰਿੱਝਣੀ ਆ ਥੋੜ੍ਹਾ ਜਿਹਾ ਚਾਹੀਦਾ ਵਿੱਚ ਪਾਣੀ ਦਾ, ਨਹੀਂ ਤਾਂ ਥੱਲੇ ਜਿਹਾ ਲੱਗਣ ਲੱਗ ਜਾਂਦੀ ਆ। ਲਓ ਜੀ, ਨਾਲ ਹੀ ਆਪਾਂ ਧਨੀਆ ਪਾ ਦਾਂਗੇ। ਸਬਜ਼ੀ ਬਹੁਤ ਟੇਸਟੀ ਬਣੀ ਸੀ।
ਇਹਨੂੰ ਆਪਾਂ ਢੱਕ ਦਾਂਗੇ ਤੇ ਛੋਟੇ ਗੈਸ ਤੇ ਕਰ ਦਾਂਗੇ। ਇੱਧਰ ਆਪਾਂ ਰੱਖ ਲਾਂਗੇ ਤਵਾ ਤੇ ਨਾਲ ਲੱਗਦੀ ਆਪਾਂ ਰੋਟੀ ਪਕਾ ਲਾਂਗੇ। ਆਟਾ ਮੈਂ ਪਹਿਲਾਂ ਹੀ ਜਦੋਂ ਚਾਹ ਬਣਾਈ ਸੀ, ਦੁੱਧ ਉਬਾਲਿਆ ਸੀ, ਉਦੋਂ ਆਟਾ ਗੁੰਨ ਕੇ ਰੱਖ ਲਿਆ ਸੀਗਾ। ਤੇ ਇੱਧਰ ਜੌਹਲ ਸਾਹਿਬ ਹੁਣੀ ਗੱਡੀ ਕਰ ਦਿੱਤੀ ਸੀ ਅੰਦਰ, ਬਾਹਰੋਂ ਗੇਟਾਂ 'ਚ ਖੜ੍ਹੀ ਸੀ, ਕੁੜੀ ਨੂੰ ਲੈ ਕੇ ਆਏ ਸੀ। ਲਓ ਜੀ, ਆਪਾਂ ਰੋਟੀ ਲੱਗ ਪਏ ਪਕਾਉਣ। ਜਦੋਂ ਵੀਡੀਓ ਬਣਾਉਣ ਵਾਲਾ ਕੋਈ ਨਾਲ ਹੋਵੇ ਫਿਰ ਤਾਂ ਚਲੋ ਹੈਲਪ ਹੋ ਜਾਂਦੀ ਹੈ ਤੇ ਕੰਮ ਕਰਦਿਆਂ ਦੀ ਵੀਡੀਓ ਬਣ ਜਾਂਦੀ ਹੈ, ਨਹੀਂ ਤਾਂ ਇਕੱਲੀ ਨੇ ਬਣਾਉਣੀ ਹੋਵੇ ਬਹੁਤ ਔਖਾ ਜਿਹਾ ਲੱਗਦਾ ਰਹਿੰਦਾ ਆ ਵੀ ਕਿੱਥੇ ਰੱਖੀਏ ਫੋਨ ਨੂੰ ਸੈੱਟ ਕਰਕੇ। ਲਓ ਜੀ, ਰੋਟੀਆਂ ਮੱਖਣੀ ਤੇ ਇੱਦਾਂ ਡਲੇ ਵੱਜ ਗਏ ਮੱਖਣੀ ਦੇ, ਤਾਂ ਮੈਂ ਇੱਦਾਂ ਹੀ ਫਿਰ ਚੋਪੜ ਦਿੱਤੀ। ਮੈਂ ਕੀ ਉੱਥੇ ਵਿੱਚ ਰੋਟੀਆਂ ਦੇ ਦੇਣੀ ਆ, ਨਾਲੋਂ ਨਾਲ ਚੋਪੜ ਚੋਪੜ ਰੱਖ ਦਿੱਤੀਆਂ। ਅਸੀਂ ਤਾਂ ਵੈਸੇ ਅਣਚੋਪੜੀਆਂ ਖਾ ਲਈਦੀਆਂ, ਕੁੜੀ ਨਹੀਂ ਖਾਂਦੀ ਹੈਗੀ। ਇਹ ਕਹਿੰਦੀ ਭੂਆ ਜੀ ਚੋਪੜ ਲਿਓ ਰੋਟੀਆਂ, ਫਿਰ ਇਹਦੇ ਜੋਗੀਆਂ ਚੋਪੜਨੀਆਂ ਸੀ, ਮੈਂ ਸਾਰੀਆਂ ਚੋਪੜ ਦਿੱਤੀਆਂ। ਆ ਜਾਓ ਜੀ।